ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਤੰਦਰੁਸਤ ਆ। ਅੱਜ ਆਪਾਂ ਘਰੇ ਸੀਗੇ ਕਿਉਂਕਿ ਅੱਜ ਸੰਡੇ ਮਨਾਇਆ ਖੂਬ, ਸ਼ਾਪ ਤੇ ਨਹੀਂ ਗਏ। ਕਦੇ ਕਦੇ ਵੈਸੇ ਰੈਸਟ ਵੀ ਕਰ ਲੈਣੀ ਚਾਹੀਦੀ ਹੈ। ਮੈਂ ਅੱਜ ਥੋੜੀ ਜਿਹੀ ਰੈਸਟ ਤੇ ਹੀ ਸੀਗੀ, ਰਿਲੈਕਸ ਜੀ। ਮੈਂ ਕਿਹਾ ਚੱਲ ਛੱਡੋ, ਅੱਜ ਨਹੀਂ ਜਾਂਦੇ ਹੈਗੇ। ਰੋਜ਼ ਰੋਜ਼ ਕੰਮ ਕੰਮ ਕਰ ਕਰਕੇ ਵੀ ਥੱਕ ਵੀ ਜਾਂਦਾ ਬੰਦਾ। ਕਦੇ ਨਾ ਕਦੇ ਰੈਸਟ ਤੇ ਵੀ ਰਹਿਣਾ ਚਾਹੀਦਾ। ਅੱਜ ਸਾਡਾ ਰੈਸਟ ਡੇ ਹੈ। ਤੇ ਹੁਣ ਬਹੁਤ ਸਾਰੀਆਂ ਭੈਣਾਂ ਦੇ ਫੋਨ ਫੋਨ ਆਉਂਦੇ ਰਹਿੰਦੇ ਸੀਗੇ, ਪਰ ਮੈਂ ਕਿੰਨੇ ਦਿਨਾਂ ਤੋਂ ਸਕਿਨ ਨਾਲ ਰਿਲੇਟਡ ਕੋਈ ਵੀਡੀਓ ਪਾਈ ਨਹੀਂ ਹੈਗੀ, ਤਾਂ ਹੀ ਨਹੀਂ ਪਾ ਸਕਦੀ ਕਿਉਂਕਿ ਬਿਜ਼ੀ ਸ਼ਡਿਊਲ ਚੱਲਦਾ ਰਹਿੰਦਾ ਹੈ ਤੇ ਰਾਤ ਨੂੰ ਆ ਕੇ ਸ਼ਾਪ ਤੋਂ ਫਿਰ ਜੀ ਨਹੀਂ ਕਰਦਾ। ਤੇ ਅੱਜ ਸੰਡੇ ਨੂੰ ਬਣਾ ਰਹੀ ਹਾਂ ਮੈਂ। ਅੱਜ ਵੈਸੇ ਮੇਰਾ ਲਾਈਵ ਆਇਆ ਸੀਗਾ ਸਵੇਰੇ, ਤੇ ਕੱਲ ਵਾਸਤੇ ਅੱਜ ਵਲੌਗ ਮੈਂ ਬਣਾ ਰਹੀ ਹਾਂ ਸੰਡੇ ਨੂੰ। ਦੁਪਹਿਰ ਤੋਂ ਬਾਅਦ ਦਾ ਟਾਈਮ ਹੈਗਾ ਚਾਰ ਕੁ ਵਜੇ ਦਾ, ਸਾਢੇ ਕੁ ਤਿੰਨ ਦਾ। ਤੇ ਹੁਣ ਮੈਂ ਕਿਹਾ ਚੱਲ ਮੈਂ ਦੱਸਦਾ, ਮੈਂ ਤੁਹਾਨੂੰ ਵੈਸੇ ਲਾਈਵ ਦੇ ਵਿੱਚ ਦੱਸਿਆ ਹੀ ਸੀਗਾ ਕਿ ਮੈਂ ਅੱਜ ਆਪਣੇ ਫੇਸ ਤੇ ਕੀ ਲਾਇਆ ਔਰ ਕਿੰਨਾ ਅੱਛਾ ਇਫੈਕਟ ਆਇਆ ਉਸ ਚੀਜ਼ ਦਾ। ਇਹ ਸਾਰੀਆਂ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਹੈਗੀਆਂ ਨੇ, ਸੋ ਮੈਂ ਤੁਹਾਨੂੰ ਬਸ ਦੱਸਣਾ ਹੀ ਆ ਸਿਰਫ, ਕਿਉਂਕਿ ਮੈਂ ਯੂਜ਼ ਕਰ ਚੁੱਕੀ ਹਾਂ। ਔਰ ਮੈਂ ਤੁਹਾਡੇ ਨਾਲ ਉਸ ਟਾਈਮ ਇਸ ਲਈ ਸ਼ੇਅਰ ਨਹੀਂ ਕੀਤਾ ਕਿਉਂਕਿ ਮੈਂ ਨਾਈਟ ਸੂਟ ਦੇ ਵਿੱਚ ਸੀਗੀ ਔਰ ਨਾਈਟ ਸੂਟ ਦੇ ਵਿੱਚ ਮੈਂ ਵਲੌਗ ਦੇ ਵਿੱਚ ਨਹੀਂ ਆਉਂਦੀ ਹੈਗੀ। ਤੇ ਮੈਂ ਕੀ ਕੀਤਾ ਸੀਗਾ ਕਿ ਤੁਹਾਨੂੰ ਸਾਰੀਆਂ ਭੈਣਾਂ ਨੂੰ ਹੁਣ ਮੈਂ ਬਹੁਤ ਵਾਰੀ ਦੱਸ ਚੁੱਕੀ ਹਾਂ ਕਿ ਆਪਾਂ ਵਾਲਾਂ ਲਈ ਕੀ ਯੂਜ਼ ਕਰਦੇ ਹਾਂ। ਵਾਲਾਂ ਵਾਸਤੇ ਆਪਾਂ ਦਹੀਂ ਦੀ ਮਸਾਜ ਕਰੀਦੀ ਹੈ ਨਹਾਉਣ ਤੋਂ ਪਹਿਲਾਂ, ਹਨਾ। ਤੇ ਦਹੀਂ ਦੇ ਵਿੱਚ ਚੌਲਾਂ ਦਾ ਪਾਣੀ, ਚੌਲ ਉਬਾਲ ਕੇ ਥੋੜ੍ਹੇ ਜਿਹੇ ਹਾਫ ਕੁੱਕ ਕਰਕੇ ਉਹ ਪਾਣੀ ਹੈ ਜਿਹੜਾ, ਥੋੜ੍ਹੇ ਜਿਹੇ ਚੌਲ ਰੱਖ ਲਿਆ ਕਰੋ। ਜੇ ਜ਼ਿਆਦਾ ਨਹੀਂ ਖਾਣੇ ਖੂਣੇ ਹੁੰਦੇ ਤਾਂ ਥੋੜ੍ਹੇ ਜਿਹੇ ਇੰਨੇ ਕੁ ਚਾਵਲ ਆ ਜਿਹੜੇ ਉਹਨੂੰ ਬੋਇਲ ਕਰ ਲਿਆ। ਥੋੜ੍ਹੇ ਜਿਹੇ ਬੋਇਲ ਕਰਕੇ ਉਹਦਾ ਪਾਣੀ ਹੈ ਜਿਹੜਾ ਉਹ ਚਾ ਦਹੀਂ ਦੇ ਵਿੱਚ ਪਾ ਕੇ ਆਪਣੇ ਵਾਲਾਂ ਦੇ ਵਿੱਚ ਚੰਗੀ ਤਰ੍ਹਾਂ ਮਸਾਜ ਕਰਨੀ ਆ ਨਹਾਉਣ, ਵਾਲ ਧੋਣ ਤੋਂ ਘੰਟਾ ਦੋ ਘੰਟੇ, ਜਿੰਨਾ ਚਿਰ ਵੀ ਤੁਸੀਂ ਘੰਟਾ ਚਲੋ ਘੱਟੋ ਘੱਟ ਰੱਖ ਹੀ ਲਓ, ਹਨਾ। ਚੰਗੀ ਤਰ੍ਹਾਂ ਆਪਦੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਸਾਜ ਕਰ ਲਓ ਸਾਰੇ ਵਾਲਾਂ ਦੇ ਵਿੱਚ। ਮੈਂ ਨਾ ਵੈਸੇ ਆਹ ਚੀਜ਼ ਯੂਜ਼ ਕਰਦੀ ਹੁੰਦੀ ਹਾਂ, ਜਿਵੇਂ ਉੱਪਰ ਪਾਇਆ ਦਹੀਂ ਤੇ ਇੱਦਾਂ ਇੱਦਾਂ ਕਰਕੇ, ਤੇ ਉਹਦੇ ਨਾਲ ਨਾਲੇ ਤਾਂ ਮਸਾਜ ਹੋ ਜਾਂਦੀ ਹੈ, ਬਲੱਡ ਸਰਕੂਲੇਸ਼ਨ ਹੋ ਜਾਂਦਾ, ਨਾਲੇ ਸਾਰੇ ਵਾਲਾਂ ਦੇ ਵਿੱਚ ਲੱਗ ਜਾਂਦੀ ਹੈ ਔਰ ਨਿਖਰ ਵੀ ਜਾਂਦੇ ਆ ਜੀ ਵਾਲ, ਬਹੁਤ ਛੇਤੀ ਨਿਖਰਦੇ ਆ, ਮਲੇ ਜਾਂਦੇ ਨੇ ਵਾਲ ਉਹਦੇ ਨਾਲ ਚੰਗੀ ਤਰ੍ਹਾਂ। ਦਹੀਂ ਨਾਲ ਵੈਸੇ ਵੀ ਵਾਲ ਨਿਖਰਦੇ ਆ। ਅੱਜ ਨਾ ਮਨਦੀਪ ਭੈਣ ਨੇ ਚੰਡੀਗੜ੍ਹ ਤੋਂ, ਉਹਨਾਂ ਦਾ ਆਇਆ ਸੀਗਾ ਮੈਸੇਜ ਆਇਆ ਸੀਗਾ, ਕਹਿੰਦੇ ਮੈਂ ਪੰਤਾਲੀ ਸਾਲਾਂ ਦੇ ਵਿੱਚ ਪਹਿਲੀ ਵਾਰ ਅੱਜ ਦਹੀਂ ਨਾਲ ਵਾਲ ਧੋਏ ਨੇ ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਮਨਦੀਪ ਭੈਣ, ਹੁਣ ਤੁਸੀਂ ਕਦੇ ਵੀ ਸ਼ੈਂਪੂ ਨਹੀਂ ਲਾਉਣਾ ਹੈਗਾ ਔਰ ਦਹੀਂ ਲਾਉਣੀ ਹੈਗੀ ਆ, ਦਹੀਂ ਦੇ ਨਾਲ ਹੀ ਤੁਸੀਂ ਆਪਣੇ ਵਾਲ ਆ ਜਿਹੜੇ ਉਹ ਧੋਣੇ ਨੇ, ਠੀਕ ਹੈ। ਦੇਖਿਓ ਵਾਲਾਂ ਦੇ ਵਿੱਚ ਕਿੰਨਾ ਵਧੀਆ ਇਫੈਕਟ ਆਊਗਾ, ਤੁਹਾਨੂੰ ਖੁਦ ਫੀਲ ਹੋਊਗਾ। ਔਰ ਜੇ ਵਿੱਚ ਚਾਵਲ, ਥੋੜ੍ਹੇ ਜਿਹੇ ਚਾਵਲਾਂ ਦਾ ਪਾਣੀ ਪਾ ਲਈਏ, ਇੰਨਾ ਵਧੀਆ ਫੀਲ ਹੁੰਦਾ ਨਾ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਹੁਣ ਮੈਂ ਵਾਲ ਵਾਹੇ ਨੇ ਤੇ ਐਂ ਜਿਵੇਂ ਨਾ ਹੱਥ ਤਿਲਕਦਾ ਜਾਂਦਾ, ਇੰਨੇ ਸੋਹਣੇ ਵਾਲ ਹੋ ਜਾਂਦੇ ਨੇ। ਤੇ ਇਹ ਨਹੀਂ ਹੈ ਕਿ ਅੱਜ ਮੈਂ ਨਹਾਈ ਆ ਤੇ ਅੱਜ ਹੀ ਇਸ ਤਰ੍ਹਾਂ ਫੀਲ ਹੁੰਦਾ। ਜਿੰਨੇ ਦਿਨ ਮੈਂ ਵਾਲ ਨਹੀਂ ਧੋਂਦੀ, ਡੇਲੀ ਇਸ ਤਰ੍ਹਾਂ ਇੰਨੀ ਸੌਫਟਨੈਸ ਵਾਲਾਂ ਦੇ ਵਿੱਚ ਰਹਿੰਦੀ ਹੈਗੀ, ਇੰਨੇ ਸਲਿੱਪਰੀ ਲੱਗਦੇ ਆ, ਸਿਲਕੀ ਲੱਗਦੇ ਆ ਵਾਲ, ਬਹੁਤ ਹੀ ਜ਼ਿਆਦਾ ਵਧੀਆ। ਤੇ ਸਾਰੀਆਂ ਭੈਣਾਂ ਸ਼ੈਂਪੂ ਤੋਂ ਖਹਿੜਾ ਛਡਾਓ। ਜੇ ਤੁਹਾਨੂੰ ਜ਼ਿਆਦਾ ਹੀ ਲੱਗਦਾ ਕਿ ਤੁਹਾਨੂੰ ਤਾਂ ਸਮੈਲ ਆਉਂਦੀ ਹੈ ਜੀ ਦਹੀਂ ਚੋਂ, ਤੇ ਥੋੜ੍ਹਾ ਜਿਹਾ ਹੀ ਪਾਇਆ ਕਰੋ, ਜ਼ਿਆਦਾ ਨਹੀਂ, ਜਮੀ ਥੋੜ੍ਹਾ ਜਿਹਾ।
ਤੇ ਉਹਦੇ ਵਿੱਚ ਪਾ ਲਿਆ ਤੇ ਉਹਦੇ ਨਾਲ ਦਹੀਂ ਦੇ ਵਿੱਚ ਹੀ ਪਾ ਕੇ ਤੁਸੀਂ ਉਹਦੇ ਨਾਲ ਹੀ ਵਾਲ ਧੋਣੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਸੀਰਮ ਲਾਉਣਾ, ਤੇਲ ਲਾਉਣਾ ਹੈ ਨਾ, ਸਾਰਾ ਕੁਝ ਕਰਨਾ ਹੈਗਾ ਵਾਲਾਂ ਨੂੰ। ਵਾਲ ਬਹੁਤ ਸੋਹਣੇ ਹੋ ਜਾਂਦੇ ਨੇ। ਮੈਂ ਬਹੁਤ ਜ਼ੋਰ ਦਿੰਦੀ ਹੈਗੀ ਆ ਇਸ ਚੀਜ਼ ਤੇ, ਬਹੁਤ ਸਟ੍ਰੈਸ ਦਿੰਦੀ ਆ ਕਿ ਤੁਸੀਂ ਇਸ ਤਰ੍ਹਾਂ ਕਰਕੇ ਵਾਲ ਆਪਣੇ ਧੋਇਆ ਕਰੋ। ਤੇ ਉਹੀ ਵਾਲਾ ਮੈਂ ਅੱਗੇ ਤੁਹਾਨੂੰ ਦੱਸ ਰਹੀ ਸੀਗੀ ਆਪਣੇ ਫੇਸ ਵਾਸਤੇ, ਜਿਹੜਾ ਮੈਂ ਦਹੀਂ ਦੇ ਵਿੱਚ ਚੌਲਾਂ ਦਾ ਪਾਣੀ ਪਾਇਆ ਸੀ, ਥੋੜ੍ਹੀ ਜਿਹੀ ਦਹੀਂ ਦਹੀਂ ਮੁਲਤਾਨੀ ਮਿੱਟੀ ਦੇ ਵਿੱਚ ਪਾ ਲਈ ਸੀ। ਮੁਲਤਾਨੀ ਮਿੱਟੀ ਮੇਰੀ ਕੁੱਟ ਕੇ ਰੱਖੀ ਹੋਈ ਹੈ ਤੇ ਮੈਂ ਉਹਦੇ ਵਿੱਚ ਪਾ ਲਈ ਸੀ, ਤੇ ਉਹੀ ਦਹੀਂ ਤੇ ਚੌਲਾਂ ਦਾ ਪਾਣੀ, ਮੁਲਤਾਨੀ ਮਿੱਟੀ ਮੈਂ ਆਪਣੇ ਫੇਸ ਦੇ ਉੱਪਰ ਲਾ ਲਿਆ। ਇੰਨਾ ਵਧੀਆ ਇਫੈਕਟ ਆਇਆ, ਔਰ ਤੁਹਾਨੂੰ ਮੇਰਾ ਫੇਸ ਅੱਜ ਦੇਖ ਹੀ ਰਿਹਾ ਹੋਣਾ, ਇੰਨਾ ਵਧੀਆ ਇਫੈਕਟ ਆਇਆ ਜੀ, ਮੈਂ ਡਿਸਕ੍ਰਾਈਬ ਨਹੀਂ ਕਰ ਸਕਦੀ ਤੁਹਾਨੂੰ। ਤਿੰਨੇ ਚੀਜ਼ਾਂ ਮਿਲਾ ਕੇ ਜਿਸ ਦਿਨ ਤੁਸੀਂ ਵਾਲ ਧੋਣੇ ਆ ਨਾ, ਉਸ ਦਿਨ ਇੱਦਾਂ ਹੀ ਵਾਲ ਧੋਣੇ ਆ, ਔਰ ਇਹੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਵਿੱਚ ਮੁਲਤਾਨੀ ਮਿੱਟੀ ਐਡ ਕਰਕੇ ਆਪਣੇ ਫੇਸ ਤੇ ਜ਼ਰੂਰ ਲਾ ਲਿਆ ਕਰੋ। ਘੱਟੋ ਘੱਟ ਜੇ ਤੁਸੀਂ ਹਫ਼ਤੇ ਬਾਅਦ ਵਾਲ ਧੋਣੇ ਆ ਤਾਂ ਹਫ਼ਤੇ ਬਾਅਦ ਲਾ ਲਿਆ ਕਰੋ, ਕਿਉਂਕਿ ਜੇ ਹਿੰਮਤ ਨਹੀਂ ਹੁੰਦੀ ਹੈਗੀ ਹੈ ਨਾ ਵੀ ਡੇਲੀ ਡੇਲੀ ਚਾਵਲ ਕਿਹੜਾ ਉਬਾਲੇ। ਜੇ ਕਰ ਸਕਦੇ ਹੈਗੇ ਹੋ ਹਫ਼ਤੇ 'ਚ ਦੋ ਵਾਰੀ ਕਰ ਸਕਦੇ ਹੋ ਤਾਂ ਦੋ ਵਾਰੀ ਕਰ ਲਿਆ ਕਰੋ, ਠੀਕ ਹੈ। ਤੇ ਇੱਕ ਤਾਂ ਜਿਹੜੀ ਡਸਟ ਹੈ, ਸਾਰੀ ਡਸਟ ਪਾਰਟੀਕਲਸ ਨੇ ਉਹ ਫੇਸ ਦੇ ਵਿੱਚੋਂ ਨਿਕਲ ਜਾਂਦੇ ਨੇ, ਕਲੀਨ ਹੋ ਜਾਂਦੀ ਹੈ, ਡੈੱਡ ਸਕਿਨ ਆ ਜਿਹੜੀ ਉਹ ਚਲੀ ਜਾਂਦੀ ਹੈ, ਨਵਾਂ ਗਲੋ ਆਉਂਦਾ ਸਕਿਨ ਦੇ ਉੱਪਰ, ਤੇ ਹੌਲੀ ਹੌਲੀ ਜਿਹੜੀਆਂ ਰਿੰਕਲਸ ਨੇ ਉਹ ਘਟਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸਕਿਨ ਅਪਲਿਫਟ ਹੋਣ ਲੱਗ ਜਾਂਦੀ ਹੈ, ਠੀਕ ਹੈ। ਤੇ ਹੁਣ ਭੈਣਾਂ ਕਹਿਣਗੀਆਂ ਕਿ ਮੁਲਤਾਨੀ ਮਿੱਟੀ ਵੀ ਡਰਾਈ ਹੈ ਔਰ ਬੇਸਨ ਵੀ ਡਰਾਈ ਹੈ, ਵੀ ਡਰਾਈਨੈਸ ਕਰੂਗਾ ਸਾਡੇ ਫੇਸ ਤੇ। ਹੁਣ ਡਰਾਈਨੈਸ ਤਾਂ ਹਜੇ ਆਉਣੀ ਆ ਜੀ, ਹੋਰ ਮਹੀਨਾ ਡੇਢ ਮਹੀਨਾ ਠਹਿਰ ਜਾਓ, ਡਰਾਈਨੈਸ ਤਾਂ ਹਜੇ ਪੂਰੀ ਆਉਣੀ ਆ, ਜ਼ੋਰ ਦਿਖਾਉਣਾ ਉਹਨੇ ਆਪਣਾ। ਤੇ ਉਹਦੇ ਲਈ ਆਪਾਂ ਫੁੱਲ ਤਿਆਰੀ ਕਰ ਰੱਖੀ ਹੈਗੀ ਆ। ਉਹਦੇ ਲਈ ਆਪਾਂ ਸੀਰਮ ਬਣਾਇਆ ਹੋਇਆ ਹਨਾ, ਮਲੱਠੀ ਸੀਰਮ। ਉਹ ਸੀਰਮ ਤਾਂ ਜਾਦੂ ਦਾ ਕੰਮ ਕਰਦਾ, ਬਿਲਕੁਲ ਵੀ ਡਰਾਈਨੈਸ ਨਹੀਂ ਰਹਿਣ ਦਿੰਦਾ ਫੇਸ ਦੇ ਉੱਪਰ। ਇਹ ਚੀਜ਼ਾਂ ਯੂਜ਼ ਕਰਨੀਆਂ, ਫੇਸ ਆਪਣਾ ਧੋ ਲਿਆ, ਵਾਸ਼ ਕਰ ਲਿਆ ਹਨਾ, ਤੇ ਉਸ ਤੋਂ ਬਾਅਦ ਤੁਸੀਂ ਆਪਣੇ ਫੇਸ ਦੇ ਉੱਪਰ ਉਹ ਸੀਰਮ ਹੈ ਜਿਹੜਾ ਉਹ ਅਪਲਾਈ ਕਰ ਲੈਣਾ। ਐਂ ਲੱਗੂਗਾ ਤੁਹਾਨੂੰ ਜਿਵੇਂ ਸਕਿਨ ਪੋਲਿਸ਼ ਕੀਤੀ ਹੋਵੇ, ਇੰਨਾ ਸੋਹਣਾ ਇਫੈਕਟ ਦਿੰਦਾ ਸੀਰਮ, ਠੀਕ ਹੈ ਜੀ। ਇਹਨਾਂ ਚੀਜ਼ਾਂ ਤੋਂ ਉੱਪਰ ਹੋਰ ਕਿਹੜੀਆਂ ਚੀਜ਼ਾਂ ਨੇ ਜੀ ਜਿਹੜੀਆਂ ਮਤਲਬ ਕਿ ਆਪਾਂ ਨੂੰ ਕਰੀਮਾਂ ਦੇ ਵਿੱਚੋਂ ਮਿਲਣਗੀਆਂ? ਕੁਛ ਵੀ ਨਹੀਂ ਮਿਲਦਾ ਕਰੀਮਾਂ 'ਚੋਂ। ਤੁਹਾਨੂੰ ਇੱਕ ਵਾਰ ਲੱਗਦਾ ਹੈ ਕਿ ਬਹੁਤ ਵਧੀਆ ਹੈ ਨਾ, ਆਹ ਤਾਂ ਕਰੀਮ ਬਹੁਤ ਵਧੀਆ, ਮੇਰਾ ਵਧੀਆ ਹੋ ਗਿਆ ਫੇਸ। ਉਸ ਤੋਂ ਬਾਅਦ ਡਬਲ ਖਰਾਬ ਹੋ ਕੇ ਸਕਿਨ ਸਾਹਮਣੇ ਆਉਂਦੀ ਹੈ, ਡਬਲ ਦੀ ਵੀ ਟ੍ਰਿਪਲ ਸਾਹਮਣੇ ਆਉਂਦੀ ਹੈ, ਹਨਾ। ਬਹੁਤ ਸਾਰੀਆਂ ਟਿਊਬਾਂ ਹੁੰਦੀਆਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਲਾ ਲੈਂਦੇ ਹਾਂ ਫੇਸ ਤੇ, ਛਾਈਆਂ ਤੋਂ ਆ ਜੀ। ਹੋਰ ਇੱਕ ਨਾ ਉਹ ਕੋਈ ਬੈਟਨੋਵੇਟ ਐਨ, ਉਹ ਵੀ ਕਈ ਭੈਣਾਂ ਯੂਜ਼ ਕਰ ਲੈਂਦੀਆਂ ਨੇ। ਉਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਲਾਉਂਦੇ ਹੋ ਨਾ, ਤੁਹਾਨੂੰ ਐਂ ਲੱਗਣ ਲੱਗ ਜਾਂਦਾ ਸਾਰੇ ਦਾਗ ਧੱਬੇ ਸਭ ਚੱਕਿਆ ਗਿਆ, ਸਾਫ਼ ਹੋ ਗਿਆ, ਪਰ ਜਿਵੇਂ ਹੀ ਛੱਡੋਗੇ ਡਬਲ ਟ੍ਰਿਪਲ ਹੋ ਕੇ ਤੁਹਾਡੇ ਫੇਸ ਦੇ ਉੱਪਰ ਫੇਰ ਆਉਂਦਾ। ਇੰਨੀ ਖਰਾਬ ਹੋ ਜਾਂਦੀ ਹੈ ਸਕਿਨ, ਬਸ ਪੁੱਛੋ ਹੀ ਨਾ। ਸੋ ਜੇ ਤੁਸੀਂ ਨੈਚੁਰਲ ਗਲੋ ਚਾਹੁੰਦੇ ਹੋ, ਨੈਚੁਰਲ ਬਰਾਈਟਨੈਸ ਚਾਹੁੰਦੇ ਹੋ ਆਪਣੇ ਫੇਸ ਦੇ ਉੱਪਰ, ਔਰ ਤੁਸੀਂ ਚਾਹੁੰਦੇ ਹੋ ਕਿ ਸਾਡੀ ਸਕਿਨ ਨੈਚੁਰਲੀ ਅੱਛੀ ਰਹੇ, ਗੁੱਡ ਰਹੇ, ਤਾਂ ਤੁਹਾਨੂੰ ਨੈਚੁਰਲ ਚੀਜ਼ਾਂ ਵੱਲ ਆਉਣਾ ਹੀ ਪੈਣਾ, ਠੀਕ ਹੈ। ਸੋ ਇਹ ਨੈਚੁਰਲ ਚੀਜ਼ਾਂ ਨੇ ਜਿਹੜੀਆਂ ਉਹ ਸਾਰੀਆਂ ਤੁਹਾਡੀ ਕਿਚਨ ਦੇ ਵਿੱਚ ਅਵੇਲੇਬਲ ਹੈਗੀਆਂ ਨੇ, ਤੁਸੀਂ ਉਹਨਾਂ ਚੀਜ਼ਾਂ ਨੂੰ ਹੀ ਯੂਜ਼ ਕਰਨਾ ਹੈ। ਤੇ ਜੇ ਕਰੀਮਾਂ ਵੱਲ ਭੱਜੋਗੇ ਤੇ ਫਿਰ ਉਹਦੇ ਸਾਈਡ ਇਫੈਕਟ ਤੁਹਾਨੂੰ ਪਤਾ ਹੀ ਨੇ। ਅੱਗੇ ਕਿਉਂ ਨਹੀਂ ਲੋਕਾਂ ਦੇ ਛਾਈਆਂ ਹੁੰਦੀਆਂ ਸੀਗੀਆਂ, ਸਾਡੀਆਂ ਮਾਵਾਂ ਦੇ ਨੈਚੁਰਲ ਗਲੋ ਕਿਉਂ ਹੁੰਦਾ ਸੀ, ਨੈਚੁਰਲ ਬਿਊਟੀ ਹੁੰਦੀ ਸੀ?
ਉਹ ਤਾਂ ਕਰਕੇ ਕਿਉਂਕਿ ਉਹ ਕਰੀਮਾਂ ਨਹੀਂ ਸੀ ਲਾਉਂਦੀਆਂ ਬਜ਼ਾਰੂ, ਉਹ ਦਹੀਂ ਨਾਲ ਹੀ ਮੂੰਹ ਧੋ ਲੈਂਦੀਆਂ ਸੀ, ਲੱਸੀ ਨਾਲ ਹੀ ਮੂੰਹ ਧੋ ਲੈਂਦੀਆਂ ਸੀ ਤੇ ਦਹੀਂਆਂ ਲੱਸੀਆਂ ਨਾਲ ਹੀ ਉਹ ਵਾਲ ਧੋਂਦੀਆਂ ਹੁੰਦੀਆਂ ਸੀ। ਤੇ ਹੁਣ ਹੁਣ ਹੀ ਕਿਉਂ ਲੋਕਾਂ ਦੇ ਇੰਨੀਆਂ ਛਾਈਆਂ ਪੈਂਦੀਆਂ ਨੇ? ਅੱਗੇ ਲੋਕਾਂ ਦੇ ਨਾ ਤਾਂ ਵਾਲ ਖਰਾਬ ਹੁੰਦੇ ਸੀ, ਨਾ ਹੀ ਇੰਨੀਆਂ ਰਿੰਕਲਸ ਆਉਂਦੀਆਂ ਸੀ, ਕਿਉਂਕਿ ਉਹ ਨੈਚੁਰਲ ਚੀਜ਼ਾਂ ਹੀ ਯੂਜ਼ ਕਰਦੇ ਸੀ ਤੇ ਵਾਲ ਹਮੇਸ਼ਾ ਉਹ ਦਹੀਂਆਂ ਨਾਲ, ਲੱਸੀਆਂ ਨਾਲ ਹੀ ਧੋਂਦੀਆਂ ਸੀ ਔਰ ਲੱਸੀ ਖੱਟੀ ਤੋਂ ਖੱਟੀ ਯੂਜ਼ ਕਰਦੀਆਂ ਸੀ ਤੇ ਉਹਦੇ ਕਰਕੇ ਉਹਨਾਂ ਦੇ ਵਾਲ ਆ ਜਿਹੜੇ ਉਹ ਚਿੱਟੇ ਨਹੀਂ ਸੀ ਛੇਤੀ ਹੁੰਦੇ। ਤੇ ਹੁਣ ਤਾਂ ਬੱਚਿਆਂ ਦੇ ਵਾਲ ਚਿੱਟੇ ਨੇ, ਜਿਹੜੇ ਸਾਡੇ ਕੋਲੇ ਕੁੜੀਆਂ ਪੜ੍ਹਦੀਆਂ ਨੇ ਉਹਨਾਂ ਦੇ ਵਿਚਾਰੀਆਂ ਦੇ ਅੱਧੇ ਤੋਂ ਜ਼ਿਆਦਾ ਜ਼ਿਆਦਾ ਚਿੱਟੇ ਹੋਏ ਪਏ ਨੇ। ਤੇ ਇਸ ਕਰਕੇ ਜੇ ਆਪਾਂ ਥੋੜ੍ਹਾ ਜਿਹਾ ਚਾਹੁੰਦੇ ਹਾਂ ਕਿ ਅਸੀਂ ਠੀਕ ਰਹੀਏ, ਸਾਡਾ ਜਿਹੜਾ ਰੂਪ ਰੰਗ ਹੈ ਥੋੜ੍ਹਾ ਜਿਹਾ ਸਹੀ ਰਹੇ, ਆਪਣੀ ਏਜ ਤੋਂ ਥੋੜ੍ਹੇ ਜਿਹੇ ਛੋਟੇ ਲੱਗੀਏ। ਬਹੁਤ ਭੈਣਾਂ ਮੇਰੇ ਤੋਂ ਏਜ ਪੁੱਛਦੀਆਂ ਨੇ, ਮੈਂ ਕਹਿ ਦਿੰਦੀ ਹਾਂ ਜਿਹੋ ਜਿਹੀ ਤੁਹਾਨੂੰ ਦਿਖਦੀ ਹਾਂ ਉਨੀ ਕੁ ਹੈਗੀ ਆ, ਏਜ ਸਾਡੇ ਫੇਸ 'ਤੇ ਲਿਖੀ ਹੁੰਦੀ ਆ। ਪਰ ਜੇ ਤੁਸੀਂ ਨੈਚੁਰਲ ਚੀਜ਼ਾਂ ਯੂਜ਼ ਕਰ ਲੈਂਦੇ ਹੋ ਤਾਂ ਜਿਹੜਾ ਲਿਖਿਆ ਹੁੰਦਾ ਉਹਨੂੰ ਵੀ ਤੁਸੀਂ ਥੋੜ੍ਹਾ ਥੋੜ੍ਹਾ ਲਾਈਟ ਕਰ ਦਿੰਦੇ ਹੋ, ਹੈ ਨਾ। ਤੇ ਕੋਸ਼ਿਸ਼ ਕਰੋ ਕਿ ਆਪਾਂ ਨੈਚੁਰਲ ਚੀਜ਼ਾਂ ਵੱਲ ਮੁੜੀਏ। ਹੁਣ ਭੈਣਾਂ ਕਹਿੰਦੀਆਂ ਨੇ ਕਿ ਸੀਰਮ ਵੀ ਦੱਸੋ। ਹੁਣ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ ਕਿ ਉਹਨਾਂ ਨੂੰ ਦੱਸ ਦਿੰਦੇ ਹਾਂ ਆਪਾਂ, ਵੈਸੇ ਹੀ ਦੱਸ ਦਿੰਦੀ ਹਾਂ ਕਿਉਂਕਿ ਮੇਰੇ ਕੋਲ ਤਾਂ ਹਜੇ ਸੀਰਮ ਪਿਆ ਹੀ ਹੈਗਾ। ਤੁਸੀਂ ਨਾਰੀਅਲ ਦਾ ਤੇਲ ਲੈਣਾ ਔਰ ਜੈਤੂਨ ਦਾ ਤੇਲ ਲੈਣਾ, ਦੋਨੋਂ ਤੇਲ ਇੱਕੋ ਜਿਹੀ ਮਾਤਰਾ 'ਚ ਲੈਣੇ ਨੇ। ਉਹਨਾਂ ਦੇ ਵਿੱਚ ਇੱਕ ਸਟਿੱਕ ਮਲੱਠੀ ਦੀ ਜਿਹੜੀ ਉਹ ਸੁੱਟ ਦੇਣੀ ਆ। ਇੱਕ ਕੱਚ ਦੀ ਸ਼ੀਸ਼ੀ ਲੈ ਕੇ ਉਹਦੇ ਵਿੱਚ ਨਾਰੀਅਲ ਦਾ ਤੇਲ ਔਰ ਜੈਤੂਨ ਦਾ ਤੇਲ ਇੱਕੋ ਜਿਹੀ ਮਾਤਰਾ 'ਚ ਲੈ ਲੈਣਾ ਤੇ ਉਹਦੇ ਵਿੱਚ ਤੁਸੀਂ ਇੱਕ ਮਲੱਠੀ ਦੀ ਸਟਿੱਕ ਸੁੱਟ ਦੇਣੀ ਆ, ਸਾਬਤ ਮਲੱਠੀ ਲੈ ਕੇ ਆਉਣੀ ਆ। ਥੋੜ੍ਹੀ ਜਿਹੀ ਸੁੱਟ ਲਿਓ, ਇਹ ਵੀ ਨਹੀਂ ਕਿ ਬਹੁਤ ਸਾਰੀ ਸੁੱਟ ਦੋ, ਤੇ ਥੋੜ੍ਹੀ ਜਿਹੀ ਇੰਨੀ ਕੁ ਸਟਿੱਕ ਆ ਜਿਹੜੀ ਉਹ ਛੋਟੀ ਜਿਹੀ ਉਹ ਉਹਦੇ ਵਿੱਚ ਸੁੱਟ ਕੇ ਹੁਣ ਧੁੱਪ ਪੂਰੀ ਹੁੰਦੀ ਆ ਤੇ ਉਹ ਸ਼ੀਸ਼ੀ ਨੂੰ ਧੁੱਪੇ ਰੱਖ ਦੇਣਾ, ਢੱਕਣ ਲਾ ਕੇ ਰੱਖਣਾ। ਮੈਂ ਦੁਬਾਰਾ ਦੱਸਦਾ ਕਿ ਢੱਕਣ ਲਾ ਕੇ ਰੱਖਣਾ, ਫਿਰ ਭੈਣਾਂ ਕਹਿੰਦੀਆਂ ਢੱਕਣ ਲਾ ਕੇ ਰੱਖਣਾ ਕਿ ਕਿਵੇਂ ਰੱਖਣਾ? ਨਹੀਂ ਜੀ, ਢੱਕਣ ਨੂੰ ਲਾ ਕੇ ਰੱਖਣਾ ਔਰ ਪੂਰੀ ਧੁੱਪ ਲਵਾਉਣੀ ਆ ਦੋ ਦਿਨ ਉਹਨੂੰ। ਉਸ ਤੋਂ ਬਾਅਦ ਉਹ ਸੀਰਮ ਦੇ ਵਿੱਚ ਚੇਂਜ ਹੋ ਜਾਊਗਾ ਤੇ ਤੁਸੀਂ ਉਹਨੂੰ ਯੂਜ਼ ਕਰਨਾ ਸ਼ੁਰੂ ਕਰ ਦੇਣਾ। ਜਦੋਂ ਤੁਸੀਂ ਪਹਿਲੇ ਦਿਨ ਲਾਓਗੇ ਤੁਹਾਨੂੰ ਲੱਗੂਗਾ ਕਿ ਇਹ ਤਾਂ ਤੇਲ ਜਿਹਾ ਹੀ ਹੈ, ਚਿਪਚਿਪਾ ਜਿਹਾ, ਬਹੁਤ ਥੋੜ੍ਹੀ ਦੇਰ ਲੱਗੂਗਾ, ਉਸ ਤੋਂ ਬਾਅਦ ਤੁਹਾਨੂੰ ਬਹੁਤ ਵਧੀਆ ਇਫੈਕਟ ਨਜ਼ਰ ਆਊਗਾ। ਫਿਰ ਤਾਂ ਆਦਤ ਹੀ ਇਹੋ ਜਿਹੀ ਪੈ ਜਾਊਗੀ ਕਿ ਇਹ ਛੁੱਟਣੀ ਨਹੀਂ ਹੈਗੀ। ਤੁਸੀਂ ਜਦੋਂ ਵੀ ਇਹ ਖਤਮ ਹੋਣ ਲੱਗੂਗਾ ਤੁਹਾਨੂੰ ਤੁਸੀਂ ਪਹਿਲਾਂ ਤਿਆਰ ਰੱਖੋਗੇ। ਸੋ ਇਹ ਚੀਜ਼ ਹੈਗੀ ਆ ਕਿ ਸੀਰਮ ਨੂੰ ਆਪਾਂ ਇੱਦਾਂ ਰੈਡੀ ਕਰ ਸਕਦੇ ਹਾਂ। ਇਹ ਤਾਂ ਪਿਛਲੇ ਸਾਲ ਤੋਂ ਚੱਲਿਆ ਆ ਰਿਹਾ ਜੀ ਆਪਣਾ ਸੀਰਮ ਵਾਲੀ ਵੀਡੀਓ ਤਾਂ ਬਹੁਤ ਵਾਰੀ ਦੱਸਿਆ ਮੈਂ, ਬਹੁਤ ਜ਼ਿਆਦਾ ਵਾਰੀ ਦੱਸਿਆ। ਜਦੋਂ ਵੀ ਮੈਂ ਦੱਸ ਦਿੰਦੀ ਹਾਂ ਸੀਰਮ ਦਾ ਨਾਂ ਲੈ ਦਿੰਦੀ ਹਾਂ, ਉਹਦੀ ਭੈਣਾਂ ਫੇਰ ਵਿੱਚੋਂ ਕਹਿਣ ਲੱਗ ਜਾਂਦੀਆਂ ਸਾਨੂੰ ਦੱਸੋ ਜੀ ਕਿਵੇਂ ਯੂਜ਼ ਕਰਨਾ। ਸੋ ਇਹ ਹੈਗਾ ਆਪਣਾ ਮਲੱਠੀ ਸੀਰਮ। ਤੇ ਹੁਣ ਆ ਰਹੀ ਹੈ ਸਰਦੀ ਤੇ ਹੁਣ ਗਰਮੀ ਬਹੁਤ ਸੀ, ਜੀਅ ਨਹੀਂ ਕਰਦਾ ਸੀਗਾ ਅਸੀਂ ਨੂੰ, ਤੇ ਹੁਣ ਆਪਾਂ ਮਲੱਠੀ ਸਕਰਬ ਆ ਜਿਹੜਾ ਫਿਰ ਤੋਂ ਰੈਡੀ ਕਰਾਂਗੇ। ਪਿਛਲੇ ਸਾਲ ਵੀ ਆਪਾਂ ਬਹੁਤ ਮਲੱਠੀ ਸਕਰਬ ਦਾ ਰੌਲਾ ਪਾਇਆ ਸੀ, ਇੰਨਾ ਕੁ ਵਧੀਆ ਚੀਜ਼ ਆ ਨਾ ਜੀ ਮਲੱਠੀ ਸਕਰਬ, ਤੁਸੀਂ ਭੁੱਲ ਹੀ ਜਾਓਗੇ ਹੋਰ ਸਕਰਬ। ਸੋ ਬਣਾਵਾਂਗੇ ਆਪਾਂ ਮਲੱਠੀ ਸਕਰਬ ਵੀ ਬਹੁਤ ਛੇਤੀ। ਤੇ ਇਹ ਆਪਾਂ ਚੀਜ਼ਾਂ ਨੇ ਜਿਹੜੀਆਂ ਉਹ ਯੂਜ਼ ਕਰਨੀਆਂ ਨੇ। ਅੱਜ ਦੀ ਆਪਣੀ ਜਿਹੜੀ ਵੀਡੀਓ ਸੀਗੀ ਉਹ ਇਸ ਟੌਪਿਕ ਤੇ ਸੀ ਕਿ ਆਪਾਂ ਆਪਣੇ ਫੇਸ ਦੇ ਉੱਪਰ ਨੈਚੁਰਲ ਗਲੋ ਲਿਆਉਣ ਵਾਸਤੇ, ਨੈਚੁਰਲ ਬਿਊਟੀ ਲਿਆਉਣ ਵਾਸਤੇ, ਆਪਣੀ ਏਜ ਨੂੰ ਘੱਟ ਕਰਨ ਵਾਸਤੇ ਕਿਹੜੀ ਚੀਜ਼ ਯੂਜ਼ ਕਰੀਏ। ਸੋ ਨੰਬਰ ਇੱਕ ਤੇ ਜਿਹੜੀ ਮੈਂ ਦੱਸਤੀ, ਨੋਟ ਕਰ ਲਿਓ ਕਾਪੀ ਤੇ, ਇੱਕ ਨੰਬਰ ਤੇ ਉਹ ਹੈਗੀ ਆ ਜਿਹੜੀਆਂ ਚੀਜ਼ਾਂ ਵਾਲਾਂ ਲਈ ਯੂਜ਼ ਕਰਨੀਆਂ ਨੇ, ਉਹਦੇ ਵਿੱਚ ਉਹੀ ਯੂਜ਼ ਕਰਨੀ ਆ, ਯਾਨੀ ਚਾਵਲਾਂ ਦਾ ਪਾਣੀ ਤੇ ਦਹੀਂ, ਪਲੱਸ ਇਹਦੇ ਵਿੱਚ ਥੋੜ੍ਹਾ ਜਿਹਾ ਮੁਲਤਾਨੀ ਮਿੱਟੀ ਵਿੱਚ ਐਡ ਕਰਕੇ ਤੁਸੀਂ ਉਹ ਆਪਣੇ ਫੇਸ ਦੇ ਉੱਪਰ ਲਾਇਓ ਤੇ ਫਿਰ ਮੈਨੂੰ ਗਲੋ ਦੱਸਿਓ ਕਿੰਨਾ ਕੁ ਆਇਆ। ਤੇ ਉਸ ਤੋਂ ਬਾਅਦ ਤੁਸੀਂ ਸੀਰਮ ਆ ਜਿਹੜਾ ਉਹ ਅਪਲਾਈ ਕਰ ਲੈਣਾ, ਠੀਕ ਹੈ ਜੀ। ਤੇ ਬਹੁਤ ਵਧੀਆ ਇਫੈਕਟ ਆਊਗਾ। ਤੇ ਹੌਲੀ ਹੌਲੀ ਸਾਰੇ ਪੁੱਛਣਾ, ਪੁੱਛਦੇ ਨਹੀਂ ਹੁੰਦੇ ਵੈਸੇ, ਪੁੱਛਦਾ ਨਹੀਂ ਹੁੰਦਾ ਕੋਈ, ਕਿਉਂਕਿ ਕੋਈ ਨਹੀਂ ਚਾਹੁੰਦਾ ਹੈਗਾ ਕਿ ਤੁਸੀਂ ਬਹੁਤ ਸੋਹਣੇ ਲੱਗੋ। ਤੇ ਛੇਤੀ ਕੋਈ ਕਹਿੰਦਾ ਨਹੀਂ ਹੁੰਦਾ ਕਿ ਬਹੁਤ ਵਧੀਆ। ਜੇ ਕੋਈ ਨਹੀਂ ਕਹਿੰਦਾ, it means ਕਿ ਤੁਹਾਡੀ ਫੇਸ ਦੇ ਉੱਪਰ ਬਹੁਤ ਜ਼ਿਆਦਾ ਵਧੀਆ ਇਫੈਕਟ ਆਇਆ। ਤੁਹਾਡੀ ਮਾਂ ਦੱਸ ਦੂਗੀ ਜਾਂ ਤੁਹਾਡੀ ਭੈਣ ਦੱਸ ਦੂਗੀ, ਸਭ ਤੋਂ ਵੱਧ ਤਾਂ ਤੁਹਾਡੀ ਮਾਂ ਦੱਸੂਗੀ ਕਿ ਤੇਰਾ ਚਿਹਰਾ ਕਿਵੇਂ ਚਮਕਦਾ ਹੈ ਨਾ, ਜਾਂ ਤੁਹਾਡਾ ਕੋਈ ਆਪਣਾ ਬੱਚਾ, ਬੇਟਾ, ਬੇਟੀ ਜਾਂ ਤੁਹਾਡੇ ਹਸਬੈਂਡ, ਠੀਕ ਹੈ। ਜਦੋਂ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਤਾਂ ਸਮਝ ਲਿਓ ਕਿ ਤੁਹਾਡੇ ਬਹੁਤ ਵਧੀਆ ਇਫੈਕਟ ਆ ਚੁੱਕੇ ਆ। ਚਲੋ ਠੀਕ ਹੈ ਜੀ, ਇਹ ਚੀਜ਼ ਜ਼ਰੂਰ ਯੂਜ਼ ਕਰਨੀ ਆ ਸਾਰੀਆਂ ਭੈਣਾਂ ਨੇ, ਨਾਲੇ ਆਪਣੇ ਵਾਲ ਇਹਨਾਂ ਚੀਜ਼ਾਂ ਨਾਲ ਧੋਣੇ ਨੇ ਤੇ ਉਸ ਤੋਂ ਬਾਅਦ ਇਹਦੇ ਰਿਜ਼ਲਟ ਆ ਜਿਹੜੇ ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਰਿਹਾ ਕਰੋ ਜੀ, ਕਮੈਂਟਸ ਦੇ ਥਰੂ ਕਰਦੇ ਰਿਹਾ ਕਰੋ ਤਾਂ ਕਿ ਬਾਕੀ ਭੈਣਾਂ ਨੂੰ ਵੀ ਪਤਾ ਲੱਗਦਾ ਰਹੇ ਤੇ ਉਹ ਵੀ ਫਿਰ ਮੋਟੀਵੇਟ ਹੋਣ। ਮੋਟੀਵੇਟ ਕਰਨਾ ਹੁੰਦਾ। ਹੁਣ ਮੈਂ ਜਦੋਂ ਦੀ ਛੱਡ ਰੱਖੀਆਂ ਨੇ ਨਾ ਸਕਿਨ ਰਿਲੇਟਡ ਵੀਡੀਓਜ਼ ਪਾਉਣੀਆਂ, ਤੇ ਭੈਣਾਂ ਵੀ ਹੁਣ ਉਦੋਂ ਦੀਆਂ ਸੁਸਤ ਹੋ ਗਈਆਂ ਨੇ। ਹੁਣ ਭੈਣਾਂ ਦੇ ਸਵਾਲ ਤੇ ਭੈਣਾਂ ਦੇ ਫੋਨ ਆ ਜਿਹੜੇ ਉਹ ਇਨ ਇਸ ਚੀਜ਼ ਨੂੰ ਲੈ ਕੇ ਘਟ ਗਏ ਨੇ। ਜਦੋਂ ਮੈਂ ਵੀਡੀਓਜ਼ ਪਾਉਣ ਲੱਗ ਜਾਂਦੀ ਹਾਂ, ਭੈਣਾਂ ਜਾਗ ਪੈਂਦੀਆਂ ਨੇ, ਐਕਟਿਵ ਹੋ ਜਾਂਦੀਆਂ ਨੇ। ਸੋ ਹੁਣ ਭੈਣਾਂ ਨੂੰ ਫੇਰ ਐਕਟਿਵ ਕਰਨਾ ਹੈ, ਫੇਰ ਜਗਾਉਣਾ ਹੈ ਤਾਂ ਕਿ ਉਹਨਾਂ ਦੇ ਚਿਹਰੇ ਆ ਜਿਹੜੇ ਉਹ ਚਮਕਦੇ ਦਮਕਦੇ ਰਹਿਣ, ਕਿਉਂਕਿ ਹੁਣ ਪਾਰਟੀਆਂ ਆਇਆ ਕਰਨਗੀਆਂ, ਫੰਕਸ਼ਨ ਆਇਆ ਕਰਨਗੇ, ਵਿਆਹ ਸ਼ਾਦੀਆਂ ਆਇਆ ਕਰਨਗੀਆਂ ਤੇ ਉਹਨਾਂ ਦੇ ਵਿੱਚ ਤੁਹਾਡਾ ਚਿਹਰਾ ਚਮਕਣਾ ਬਹੁਤ ਜ਼ਰੂਰੀ ਹੈ। ਤੇ ਇੱਕ ਆਪਣਾ ਚੈਨਲ ਹੈਗਾ ਫਸਟ ਚੁਆਇਸ, ਉਹਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਹੁਣ ਆਪਾਂ ਕੱਲ੍ਹ ਨੂੰ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।